ਇਹ ਕੱਲ ਇੱਕ ਲੜਕਾ ਸੀਗਾ ਐਵੇਂ ਜਿਹੜੀ ਮੋਨਾ ਚਰਚਾ ਹਿਸ਼ਾਰਪੁਰ ਦੀ ਬੜਾ ਮਸ਼ਹੂਰ ਚਰਚਾ ਉਹਦੇ ਸਾਹਮਣੇ ਆ ਕੇ ਚਾਰ ਪਟਾਕੇ ਮਾਰੇ ਤੇ ਅੱਗੇ ਆਪਾਂ ਨਾਕਾ ਲਾਇਆ ਸੀਗਾ ਉਸ ਤੋਂ ਬਾਅਦ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਇਹਨੇ ਬੜੇ ਤਰਲੇ ਮਾਰੇ ਸਰ ਮੈਨੂੰ ਇੱਕ ਮੌਕਾ ਦੇ ਦਿਓ ਜਦਕਿ ਆਪਾਂ ਇਹਨੂੰ ਕੋਈ ਮੌਕਾ ਨਹੀਂ ਦਿੱਤਾ ਜੋ ਇਹਦਾ ਮੋਟਰ ਵਹੀਕਲ ਐਕਟ ਤਹਿਤ ਚਲਾਨ ਬਣਦਾ ਸੀ ਉਹ ਅਸੀਂ ਠੋਕੇ ਕੀਤਾ ਹੈ ਜੀ हां ऑटोमेटिक ਬੱਚੇ ਸੀ ਉਹ ਤੇਰੇ ਮੋਟਰਸਾਈਕਲ ਦੇ ਪੁੱਤ ਹੁਣ ਵੀ ਚੈੱਕ ਕੀਤਾ ਇਸ ਮੋਟਰਸਾਈਕਲ ਨੇ ਜਿਹੜੇ ਪਟਾਕੇ ਮਾਰੇ ਆ ਅਮ ਸਰ ਜਿਹੜੇ ਮੋਟਰਸਾਈਕਲ ਤੇ ਪਟਾਕੇ ਮਾਰਦੇ ਪਏ ਆ ਜਿਹਨਾਂ ਦੇ ਚਲਾਨ ਕੀਤੇ ਇਹਦੇ ਬਾਰੇ ਦੱਸੋ ਮੈਂ ਸਰ ਆਪਜੀ ਦੇ ਮਾਧਮ ਰਹੀਂ ਪਹਿਲਾਂ ਵੀ ਸਾਰੇ ਜਿਹੜੇ ਨੌਜਵਾਨ ਆ ਇਹਨਾਂ ਨੂੰ ਕਈ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਮੋਟਰਸਾਈਕਲ ਆ ਇਹਦਾ ਪਟਾਕਾ ਨਾ ਮਾਰਿਆ ਕਰੋ ਸ਼ਹਿਰ ਵਿੱਚ ਅਦੈਕਸ ਦਾ ਮਾਹੌਲ ਜਿਹੜਾ ਉਹ ਪੈਦਾ ਕਰਦਾ ਤੇ ਕੱਲ ਇੱਕ ਲੜਕਾ ਸੀਗਾ ਇਹਨੇ ਜਿਹੜੀ ਮੋਨਾ ਚਰਚਾ ਸ਼ਹਿਰਪੁਰ ਦੀ ਬੜਾ ਮਸ਼ਹੂਰ ਚਰਚਾ ਉਹ ਉਦੇ ਸਾਹਮਣੇ ਆ ਕੇ ਚਾਰ ਪਟਾਕੇ ਮਾਰੇ ਤੇ ਅੱਗੇ ਆਪਾਂ ਨਾਕਾ ਲਾਇਆ ਸੀਗਾ ਜਦੋਂ ਸਾਡੇ ਕੋਲ ਆ ਗਿਆ ਇਹਨੂੰ ਭੱਜ ਕੇ ਆਪਾਂ ਫੜ ਲਿਆ ਇਹਨੂੰ ਪੁਲਿਸ ਦੀ ਜਿਹੜੀ ਆ ਪੁਲਿਸ ਦੀ ਟੀਮ ਹੈ ਉਹਦੀ ਮਦਦ ਨਾਲ ਉਸ ਤੋਂ ਬਾਅਦ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਇਹਨੇ ਬੜੇ ਤਰਲੇ ਮਾਰੇ ਸਰ ਮੈਨੂੰ ਇੱਕ ਮੌਕਾ ਦੇ ਦਿਓ ਜਦ ਕਿ ਆਪਾਂ ਇਹਨੂੰ ਕੋਈ ਮੌਕਾ ਨਹੀਂ ਦਿੱਤਾ ਜੋ ਇਹਦਾ ਮੋਟਰ ਵਹੀਕਲ ਐਕਟ ਤਹਿਤ ਚਲਾਨ ਬਣਦਾ ਸੀ ਉਹ ਅਸੀਂ ਠੋਕੇ ਕੀਤਾ ਇਹਦਾ ਤੇ ਬਾਕੀ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਹੈਲਮਟ ਬਾਰੇ ਜਾਂ ਹੋਰ ਚੀਜ਼ਾਂ ਬਾਰੇ ਬਾਕੀ ਦੇ ਬੱਚਿਆਂ ਜਿਹੜੇ ਪੇਰੈਂਟਸ ਆ ਮੈਂ ਉਹਨਾਂ ਨੂੰ ਹੈਲਮਟ ਬਾਰੇ ਦੱਸਣਾ ਚਾਹੁੰਨਾ ਕਿ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਪੰਜਾਬ ਪੁਲਿਸ ਸਾਹਿਬ ਜੀ ਦੀ ਦੋਸਤ ਹੈ ਮਿੱਤਰ ਹੈ ਤੁਹਾਡੇ ਆਪਣੇ ਚਾਉਣ ਵਾਲੇ ਆ ਉਸੇ ਤਰ੍ਹਾਂ ਹੀ ਹੈਲਮਟ ਹੈ ਹੈਲਮਟ ਦਾ ਜਿਹੜਾ ਪੂਰਾ ਮਤਲਬ ਕੀ ਹੈ ਐਚ ਈ ਐਲ ਐਮ ਈ ਟੀ ਐਚ ਦਾ ਮਤਲਬ ਹੈਗਾ ਹੈਡ ਇਹਦਾ ਮਤਲਬ ਸਿਰ ਈ ਦਾ ਮਤਲਬ ਈਅਰ ਕੰਨ ਐਲ ਦਾ ਮਤਲਬ ਲਿਪ ਹੌਠ ਐਮ ਦਾ ਮਤਲਬ ਮਾਉਥ ਮੂੰਹ ਈ ਦਾ ਮਤਲਬ ਆਈਜ਼ ਅੱਖਾਂ ਤੇ ਟੀ ਦਾ ਮਤਲਬ ਟੀਥ ਇਹੜਾ ਹੈਲਮਟ ਆ ਇਹ ਆਪ ਟੁੱਟ ਜਾਂਦਾ ਪਰ ਸਾਡਾ ਜਿਹੜਾ ਸਿਰ ਚਿਹਰਾ ਪੂਰਾ ਉਹਨੂੰ ਬਚਾਉਂਦਾ ਹੈ ਇਸ ਤਰ੍ਹਾਂ ਸਾਡਾ ਹੈਲਮਟ ਵੀ ਮਿੱਤਰ ਹੈ ਮੈਂ ਪੇਰੈਂਟਸ ਨੂੰ ਇਹ ਰਿਕੁਐਸਟ ਕਰੂੰਗਾ ਕਿ ਜਦੋਂ ਤੁਹਾਡੇ ਬੱਚੇ ਜਿਹੜੇ ਆ ਇਹ ਸੜਕ ਦੇ ਰੋਡ ਦੇ ਉੱਪਰ ਟੂ-ਵੀਲਰ ਲੈ ਕੇ ਨਿਕਲਦੇ ਆ ਹੈਲਮਟ ਪਾ ਕੇ ਨਿਕਲਣ ਕਿਉਂਕਿ ਬਹੁਤ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਨੌਜਵਾਨ ਨੌਜਵਾਨ ਪੀੜ੍ਹੀ ਨੂੰ ਮੈਂ ਸੰਦੇਸ਼ ਦੇਣਾ ਚਾਹੁੰਨਾ ਕਿ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ ਜਿਹੜੇ ਰੂਲ ਲੈਂਗੁਏਜ ਰੈਗੂਲੇਸ਼ਨ ਹੈਗੇ ਆ ਉਹਨਾਂ ਦੀ ਪੂਰੀ ਜਿਹੜੀ ਹੈਗੀ ਆ ਰਿਸਪੈਕਟ ਕਰੋ ਉਹਨਾਂ ਦੀ ਕਰੋ ਦੂਸਰੀ cчаруул айтым болgan